Jathedar Gurdev Singh Kaunke case ਦੇ ਗਵਾਹ ਨੇ News eighteen ਦੇ ਉੱਤੇ ਕੀਤਾ ਵੱਡਾ ਖੁਲਾਸਾ। ਕਿਹਾ, ਮੇਰੀਆਂ ਅੱਖਾਂ ਦੇ ਸਾਹਮਣੇ ਭਾਈ kaunke ਤੇ ਕੀਤਾ ਗਿਆ ਅਣਮਨੁੱਖੀ ਤਸ਼ੱਦਦ, ਗੋਲੀ ਮਾਰ ਕੇ ਕੀਤਾ ਗਿਆ ਕਤਲ। jathedar gurdev singh kaunke ਦੇ ਬੇਟੇ ਨੇ News eighteen ਦੇ ਉੱਤੇ ਦੱਸੀ ਹੱਡ ਬੀਤੀ। ਕਿਹਾ, ਪੁਲਿਸ ਦੇ ਵੱਲੋਂ ਚੁੱਕੇ ਜਾਣ ਤੇ ਮੇਰੇ ਪਿਤਾ ਦੇ ਸੀ ਆਖਰੀ ਸ਼ਬਦ, ਪੁਲਿਸ ਕਰੇਗੀ ਕੋਈ ਕਾਰਾ। ਅੰਮ੍ਰਿਤਪਾਲ ਦੇ ਚਚੇਰੇ ਭਰਾ ਨੂੰ ਦਿੱਲੀ ਰੇਲਵੇ ਸਟੇਸ਼ਨ ਤੋਂ ਪੰਜਾਬ ਪੁਲਿਸ ਨੇ ਕੀਤਾ ਗ੍ਰਿਫਤਾਰ। ਨਾਂਦੇੜ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਕੇ ਆ ਰਿਹਾ ਸੀ ਪਰਿਵਾਰ। ਮੌਕੇ ਤੇ ਪਹੁੰਚੇ ਪਰਮਜੀਤ singh ਸਰਨਾ, ਗ੍ਰਿਫਤਾਰੀ ਉੱਤੇ ਚੁੱਕੇ ਗਏ ਸਵਾਲ। ਦਿਵਿਆ ਪਾਹੂਜਾ ਮਰਡਰ ਕੇਸ ਦੇ ਵਿੱਚ ਵਰਤੀ B M W ਕਾਰ ਪਟਿਆਲਾ ਤੋਂ ਹੋਈ ਬਰਾਮਦ। ਪੁਲਿਸ ਵੱਲੋਂ ਗੱਡੀ ਨੂੰ ਖੋਲ੍ਹਣ ਦੀ ਕੋਸ਼ਿਸ਼। B M W ਦੇ ਜ਼ਰੀਏ ਦਿਵਿਆ ਪਾਹੂਜਾ ਦੀ ਲਾਸ਼ ਖੁਰਦ-ਬੁਰਦ ਕਰਨ ਦਾ ਹੈ ਖਦਸ਼ਾ। ਗੱਡੀ ਦੇ ਅੰਦਰੋਂ ਨਹੀਂ ਮਿਲਿਆ ਕੋਈ ਸੁਰਾਗ। ਮੋਹਾਲੀ ਦੇ ਬਲੌਂਗੀ ਦੇ ਵਿੱਚ ਅੱਤਵਾਦੀ ਰਿੰਦਾ ਦੇ ਖਾਸ ਗੁਰਗੇ ਸ਼ਰਨਜੀਤ singh ਸਨੀ ਦਾ ਐਨਕਾਊਂਟਰ। ਸਨੀ ਦੀ ਲੱਤ ਦੇ ਵਿੱਚ ਲੱਗੀ ਗੋਲੀ। ਮੋਹਾਲੀ ਤੇ ਬਟਾਲਾ ਪੁਲਿਸ ਦਾ ਸਾਂਝਾ ਆਪਰੇਸ਼ਨ। ਆਟੋ ਡਰਾਈਵਰ ਹੀ ਨਿਕਲਿਆ ਡੀਐਸਪੀ ਦਲਬੀਰ singh ਦਾ ਕਾਤਲ। ਜਲੰਧਰ ਪੁਲਿਸ ਨੇ ਸੁਲਝਾਈ ਗੁੱਥੀ। ਇਕੱਤੀ ਦਸੰਬਰ ਨੂੰ ਹੋਈ ਸੀ ਡੀਐਸਪੀ ਦੀ ਆਟੋ ਚਾਲਕ ਦੇ ਨਾਲ ਬਹਿਸ। ਡੀਐਸਪੀ ਦੀ ਰਿਵਾਲਵਰ ਦੇ ਨਾਲ ਹੀ ਕੀਤਾ ਗਿਆ ਸੀ ਕਤਲ। ਸੁਖਪਾਲ ਖਹਿਰਾ ਨੂੰ ਕਪੂਰਥਲਾ ਦੀ ਅਦਾਲਤ ਦੇ ਵਿੱਚ ਕੀਤਾ ਗਿਆ ਪੇਸ਼। ਨਵੇਂ ਦਰਜ ਕੀਤੇ ਗਏ ਕੇਸ ਦੇ ਵਿੱਚ ਖਹਿਰਾ ਨੂੰ ਪੇਸ਼ ਕਰਕੇ ਲਿਆ ਗਿਆ production warrant. N D P S case ਦੇ ਵਿੱਚ ਖਹਿਰਾ ਨੂੰ ਹਾਈ ਕੋਰਟ ਤੋਂ ਮਿਲ ਗਈ ਸੀ ਜ਼ਮਾਨਤ। ਲੁਧਿਆਣਾ ਸੈਂਟਰਲ ਜੇਲ੍ਹ ਦੇ ਵਿੱਚ ਹਵਾਲਾਤੀਆਂ ਦਾ ਜਸ਼ਨ, ਬੈਰਕ ਦੇ ਵਿੱਚ ਇਕੱਠੇ ਹੋ ਕੇ ਮਨਾਇਆ ਜਨਮ ਦਿਨ। ਮਨੀ ਨਾਮ ਦੇ ਹਵਾਲਾਤੀ ਦੇ ਬਰਥਡੇ ਦੀ ਕਰ ਰਹੇ ਸਨ ਪਾਰਟੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਕਿਸੇ ਕੇਸ ਦੇ ਵਿੱਚ ਬੱਤੀ ਸਾਲ ਬਾਅਦ ਚਸ਼ਮਦੀਦਾਂ ਦੇ ਵੱਲੋਂ ਸਭ ਕੁਝ ਦੱਸਿਆ ਜਾਵੇ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਕੀ ਹੋਇਆ ਸੀ, ਫਿਰ ਫਰਕ ਤਾਂ ਪੈਂਦਾ ਹੈ ਤੇ ਸਵਾਲ ਵੀ ਉੱਠਦਾ ਹੈ ਕਿ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਉਸ ਪੂਰੇ ਕੇਸ ਦੇ ਵਿੱਚ ਇਨਸਾਫ ਮਿਲਿਆ ਕਿਉਂ ਨਹੀਂ। News eighteen ਦੇ ਉੱਤੇ ਗੱਲਬਾਤ ਕੀਤੀ ਹੈ ਐਕਸਕਲੂਸਿਵ ਜਥੇਦਾਰ ਕਾਉਂਕੇ ਦੇ ਕੇਸ ਦੇ ਨਾਲ ਜੁੜੇ ਅਹਿਮ ਗਵਾਹ ਤੇ ਪਰਿਵਾਰ ਨੇ। ਅੱਜ ਸ਼ੁਰੂਆਤ ਫਰਕ ਤਾਂ ਪੈਂਦਾ ਦੀ ਇੱਥੋਂ ਹੀ। jathedar gurdev singh kaunke ਦੇ ਕੇਸ ਦੇ ਵਿੱਚ News eighteen ਦੇ ਉੱਤੇ ਐਕਸਕਲੂਸਿਵ ਖਬਰ ਹੈ। ਪ੍ਰਤੱਖਦਰਸ਼ੀ ਸਾਬਕਾ ਕਾਂਸਟੇਬਲ Darshan Singh ਨੇ ਦਾਅਵਾ ਕੀਤਾ ਹੈ ਤੇ ਦਾਅਵਾ ਹੈ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਭਾਈ kaunke ਨੂੰ ਗੋਲੀ ਮਾਰੀ ਗਈ। ਮੈਂ ਜਥੇਦਾਰ ਦੇ ਉੱਤੇ ਕੀਤੇ ਅਣਮਨੁੱਖੀ ਤਸ਼ੱਦਦ ਨੂੰ ਅੱਖਾਂ ਦੇ ਨਾਲ ਦੇਖਿਆ ਹੈ। ਇਹ Darshan Singh ਜਿਹੜੇ ਗਵਾਹ ਨੇ ਇਸ ਪੂਰੇ ਕੇਸ ਦੇ ਵਿੱਚ, ਉਹਨਾਂ ਦੇ ਬਿਆਨ ਨੇ। News eighteen ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ News eighteen ਨੇ ਕੋਸ਼ਿਸ਼ ਕੀਤੀ ਕਿ ਪਰਿਵਾਰ ਦੇ ਨਾਲ, gurdev singh kaunke ਦੇ ਪਰਿਵਾਰ ਦੇ ਨਾਲ ਵੀ ਅਸੀਂ ਗੱਲ ਕਰੀਏ, ਤਾਂ kaunke ਦੇ ਬੇਟੇ ਹਰੀ singh ਨੇ News eighteen ਦੇ ਉੱਤੇ ਆਪਣੀ ਹੱਡ ਬੀਤੀ ਦੱਸੀ।
ਤੇ ਕਿਹਾ ਕਿ ਗੁਰੂ ਘਰ ਤੋਂ ਕਥਾ ਕਰਦੇ ਸਮੇਂ ਸਵੇਰੇ ਸੱਤ ਵਜੇ ਪੁਲਿਸ ਚੁੱਕ ਕੇ ਲੈ ਗਈ ਸੀ ਜਥੇਦਾਰ ਕਾਉਂਕੇ ਨੂੰ। ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ। ਸੱਤ ਦਿਨ ਜਗਰਾਉਂ ਦੇ ਥਾਣੇ ਦੇ ਵਿੱਚ ਤਸ਼ੱਦਦ ਕੀਤਾ ਗਿਆ ਤੇ ਲਾਸ਼ ਟੋਟੇ ਕਰਕੇ ਸਤਲੁਜ ਦੇ ਵਿੱਚ ਸੁੱਟ ਦਿੱਤੀ ਗਈ, ਹਰੀ ਸਿੰਘ ਦਾ ਬਿਆਨ ਹੈ। ਤੇ ਪਰਿਵਾਰ ਅੱਜ ਵੀ ਇਨਸਾਫ ਦੀ ਉਡੀਕ ਕਰ ਰਿਹਾ ਹੈ। ਬਹੁਤ ਅਹਿਮ ਖਬਰ ਇਸ ਕਰਕੇ ਹੈ, ਉੱਨੀ ਸੌ ਬਾਨਵੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਕਾਰਜਕਾਰੀ ਲਗਾਏ ਗਏ ਸਨ gurdev singh kaunke, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ ਦਸੰਬਰ ਦੋ ਹਜ਼ਾਰ ਦਸੰਬਰ ਉੱਨੀ ਸੌ ਬਾਨਵੇਂ ਦੇ ਵਿੱਚ, ਤੇ ਉਸ ਤੋਂ ਬਾਅਦ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਇਲਜ਼ਾਮ ਹੈ ਕਿ kaunke ਦਾ ਕਤਲ ਕਰ ਦਿੱਤਾ ਗਿਆ, ਲਾਸ਼ ਦੇ ਟੋਟੇ ਕਰਕੇ ਸਤਲੁਜ ਦਰਿਆ ਦੇ ਵਿੱਚ ਸੁੱਟ ਦਿੱਤੀ ਗਈ। ਉੱਨੀ ਸੌ ਬਾਨਵੇਂ ਦੇ ਵਿੱਚ ਸੂਬੇ ਦੇ ਵਿੱਚ ਸਰਕਾਰ ਸੀ ਕਾਂਗਰਸ ਦੀ, ਬੇਅੰਤ ਸਿੰਘ ਮੁੱਖ ਮੰਤਰੀ ਸਨ। ਇਲਜ਼ਾਮ ਨੇ ਕਿ ਉਸ ਸਮੇਂ ਕੇਪੀਐਸ ਗਿੱਲ ਡੀਜੀਪੀ ਸੀ ਤੇ ਉਸ ਸਮੇਂ ਸਭ ਕੁਝ ਘਟਨਾਕ੍ਰਮ ਵਾਪਰਿਆ ਹੈ। ਦੂਜਾ ਪੁਆਇੰਟ ਇਸ ਪੂਰੇ ਕੇਸ ਦੇ ਵਿੱਚ ਜੋ ਹੁਣ ਤੱਥ ਨਿਕਲ ਕੇ ਸਾਹਮਣੇ ਆਇਆ ਕਿ ਕਿਉਂ ਇਕੱਤੀ ਸਾਲ ਬਾਅਦ, ਬੱਤੀ ਸਾਲ ਬਾਅਦ ਇਸ ਪੂਰੇ ਮਾਮਲੇ ਦੀ ਚਰਚਾ ਹੋ ਰਹੀ ਹੈ, ਤਾਂ ਉਸ ਦੀ ਵਜ੍ਹਾ ਇਹ ਹੈ ਕਿ ਇੱਕ ਰਿਪੋਰਟ ਪੰਦਰਾਂ ਦਸੰਬਰ ਨੂੰ ਜਨਤਕ ਕਰ ਦਿੱਤੀ ਗਈ ਜੋ ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਉਸ ਸਮੇਂ ਦੇ ਏਡੀਜੀਪੀ ਬੀਪੀ ਤਿਵਾੜੀ ਦੇ ਵੱਲੋਂ ਜਾਂਚ ਕੀਤੀ ਗਈ ਸੀ, ਤੇ ਉਸ ਜਾਂਚ ਰਿਪੋਰਟ ਦੇ ਵਿੱਚ ਇਸ ਪੂਰੇ ਕੇਸ ਨੂੰ ਲੈ ਕੇ ਜਿਹੜੇ ਤੱਥ ਚੁੱਕੇ ਗਏ ਸਨ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਸ ਜਾਂਚ ਰਿਪੋਰਟ ਦੇ ਸਾਹਮਣੇ ਆਉਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ Darshan Singh ਉਸ ਜਾਂਚ ਰਿਪੋਰਟ ਦੇ ਵਿੱਚ ਵੀ ਇਹਨਾਂ ਦਾ ਨਾਮ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ News18 ਨੇ EXCLUSIVE, ਤੇ ਦੂਜੇ ਪਾਸੇ kaunke ਦੇ ਬੇਟੇ ਹਰੀ ਸਿੰਘ ਦੇ ਨਾਲ।
ਜਦੋਂ ਸੋਚਦੇ ਹਾਂ ਵੀ ਸਾਡੇ ਬਾਪ ਨੇ ਸਾਡੇ ਕੋਲ ਕਦੇ ਹੋਣਾ ਨਹੀਂ।
ਅੰਤਲਾ ਵੇਲਾ ਸਮਝਣਾ ਚਾਹੂੰਗਾ ਜੀ, ਤੁਹਾਨੂੰ ਚਸ਼ਮਦੀਦ ਕੀ ਦੱਸਦੇ ਆ, ਉਹਨਾਂ ਦਾ ਅੰਤ ਕਿਵੇਂ ਹੋਇਆ, ਕੀ ਕੀਤਾ ਗਿਆ?
ਦੇਖੋ ਜੀ, ਉਹ ਤਕਰੀਬਨ ਬਾਪੂ ਨੂੰ ਆਪਦੇ ਅੰਤ ਦਾ ਪਤਾ ਨਹੀਂ ਲੱਗ ਗਿਆ ਸੀਗਾ ਜੀ।
ਹੂੰ।
ਮੈਨੂੰ ਚੇਤਾ ਵਾ, ਮੈਂ ਛੋਟਾ ਇੱਥੇ ਸੀਗਾ ਆਪਣੇ, ਜਦੋਂ ਲੈ ਕੇ ਜਾਂਦੇ ਆ ਸੱਤ ਅੱਠ ਦਿਨ ਪਹਿਲਾਂ ਦੀ ਗੱਲ ਵਾ, ਮੈਂ ਵਿਹੜੇ 'ਚ ਫਿਰਦਾ ਸੀਗਾ ਤੇ ਮਾਤਾ ਵੀ ਸਾਡੇ ਕੋਲੇ ਸੀਗੀ ਤੇ ਮੈਨੂੰ ਕੋਲੇ ਬੁੱਕ 'ਚ ਲੈ ਕੇ ਕਹਿੰਦੇ, ਦੇਖ ਲੈ ਤੂੰ ਮੇਰੇ ਬਰਾਬਰ ਦਾ ਹੋ ਗਿਆ, ਤੈਨੂੰ ਘੂਰਦੇ ਚੰਗੇ ਨਹੀਂ ਲੱਗਦੇ ਤੇ ਤੂੰ ਆਪਦੀ ਜ਼ਿੰਮੇਵਾਰੀ ਸਾਂਭੋ, ਤੁਸੀਂ ਆਪਦੀ ਘਰ ਦੀ। ਤੇ ਸਾਡੀ ਮਾਤਾ ਕਹਿੰਦੀ ਕੀ ਗੱਲ, ਇਹ ਕੀ ਗੱਲ ਕਹੀ ਜਾਂਦੇ ਹੋ? ਤੇ ਉਹ ਗੱਲ ਟਾਲ ਗਏ। ਉਹ ਕਹਿੰਦੇ ਮੈਨੂੰ ਕੀ ਪਤਾ ਕਿ ਮੈਨੂੰ ਕਦੋਂ ਫੜ ਕੇ ਜੇਲ੍ਹ 'ਚ ਲੈ ਜਾਣਾ ਮੈਂ ਜਾਂ ਕੀ ਕਰਨਾ ਮੈਂ, ਵੀ ਮੈਂ ਤਾਂ ਕਹਿੰਦਾ ਵੀ ਹੁਣ ਵੀ ਵੱਡੇ ਹੋ ਗਏ, ਆਪੇ ਜ਼ਿੰਮੇਵਾਰੀ ਸਾਂਭਣਗੇ।
ਹਾਂ। ਹੂੰ।
ਫਿਰ ਜਿਹੜਾ ਅੰਤਲਾ ਸਮਾਂ ਉਹਨਾਂ ਦਾ ਹੈਗਾ ਸੀਗਾ ਜੀ, ਦੱਸਦੇ ਚਸ਼ਮਦੀਦ ਗਵਾਹ, ਇਸ ਟਾਈਮ ਉਹ ਜਿਹੜਾ ਹਰਚੰਦ ਸਿੰਘ ਉਹਨੂੰ ਵੀ ਉੱਥੇ ਫੜਿਆ ਹੋਇਆ ਸੀਗਾ, ਜਾਂ ਹੋਰ ਵੀ ਗਵਾਹ ਹੈਗੇ ਜਾਂਦੇ ਸਾਡੇ ਪਿੰਡ ਦੇ ਵੀ ਦੋ ਸੀਗੇ, ਤੇ ਉਹ ਵੀ ਦੱਸਦੇ ਆ, ਕਹਿੰਦੇ ਇੰਨਾ ਤਸ਼ੱਦਦ ਅਸੀਂ ਨਹੀਂ ਦੇਖਣਾ ਕਿਤੇ।
ਹੂੰ। ਹਾਂ।
ਕਹਿੰਦੇ ਇੱਕ ਕਿਵੇਂ ਨਾ ਕਹਿੰਦੇ ਗਠੜੀ ਜਿਹੀ ਬਣਾ ਕੇ ਇੱਕ ਖੂੰਜੇ 'ਤੇ ਸਿੱਟੇ ਹੋਏ ਸੀ ਕਹਿੰਦੇ, ਤੇ ਭੱਜਣਾ ਤਾਂ ਦੂਰ ਦੀ ਗੱਲ ਆ।
ਹੂੰ। ਹਾਂ।
ਜਦੋਂ ਅੰਤਲੇ ਸਮੇਂ 'ਚ ਦੱਸਦੇ ਆ ਨਾ, ਕਹਿੰਦੇ ਵੀ ਜਦੋਂ ਉਹਨੂੰ ਸ਼ਹੀਦ ਕਰਤਾ, ਡੈੱਡ ਬੋਡੀ ਦੇ ਵੀ ਜਾਂਦੇ, ਡੈੱਡ ਬੋਡੀ ਵੀ ਉਹਨਾਂ ਦੇ ਟੋਟੇ ਟੋਟੇ ਕਰਕੇ।
ਸ਼ਹੀਦ ਸ਼ਹੀਦ ਕਿਵੇਂ ਕੀਤਾ ਗਿਆ, ਪਹਿਲਾਂ ਉਹ ਸਮਝਾਇਆ ਜੀ।
ਸ਼ਹੀਦ ਪੁਲਿਸ ਦੱਸਦੇ ਆ ਵੀ ਕਹਿੰਦੇ ਉਹਨਾਂ ਨੇ ਗੋਲੀ ਮਾਰੀ ਗਈ ਆ, ਕਿਉਂਕਿ ਜਦੋਂ ਬੰਦੇ ਤੇ ਇੰਨਾ ਤਸ਼ੱਦਦ ਹੋ ਗਿਆ, ਇੰਨਾ ਖੂਨ ਵੱਧ ਗਿਆ ਤੇ ਆਟੋਮੈਟਿਕਲੀ ਆਪਣੇ ਸੱਤ ਦਿਨ ਉਹਨਾਂ ਤੇ ਲਗਾਤਾਰ ਤਸ਼ੱਦਦ ਹੁੰਦਾ ਰਹੇ ਤੇ ਬੰਦਾ ਕਿਵੇਂ ਬਾਜੂ ਜਾਂਦੇ।
ਹਾਂ
ਦੱਸਦੇ ਆ ਕਹਿੰਦੇ ਉਹਨਾਂ ਤੇ ਗੋਲੀ ਮਾਰੀ ਗਈ ਆ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਉਹਨਾਂ ਡੈੱਡ ਬੋਡੀ ਸੀਗੀ ਟੋਟੇ ਟੋਟੇ ਕਰਕੇ ਦਰਿਆ ਕੰਨੀਆਂ ਆਪਣੇ ਸਤਲੁਜ ਦਰਿਆ ਦੇ ਕੰਨੀਆਂ ਕੋਲੇ ਉੱਥੇ ਰੋੜਿਆ ਗਿਆ। ਉਹ ਜਿੱਥੇ ਬਾਪੀ ਦੇ ਟੋਟੇ ਟੋਟੇ ਕਿਤੇ ਸਿੱਧਵਾਂ ਬੇਟ ਥਾਣੇ ਦੇ ਵਿੱਚ ਦੱਸਦੇ ਆ, ਕਹਿੰਦੇ ਵੀ ਉੱਥੇ ਕਮਰਾ ਹੈਗਾ ਇਸ ਟਾਈਮ ਵੀ।
ਤਰੀਕ ਸ਼ਾਮ ਨੂੰ ਆਹੀ ਸਮਾਂ ਹੋਊਗਾ, ਭਾਈ ਸਾਹਿਬ ਨੂੰ ਸੀ ਐਸ ਸਾਹਿਬ ਦੇ ਵਿੱਚੋਂ ਸਦਰ ਥਾਣੇ ਲਿਆਂਦਾ ਗਿਆ। ਉੱਥੇ ਪਿਛਲੇ ਪਾਸੇ ਬਰਾਂਡਾ ਸੀ ਇੱਕ, ਉੱਥੇ ਗੱਦਾ ਵਿਛਾ ਕੇ ਗੁਰਮੀਤ singh ਨੇ ਹੀਟਰ ਲਾਤਾ, ਉੱਤੇ ਕੰਬਲ ਦੇਤਾ। ਉਸ ਤੋਂ ਥੋੜ੍ਹੇ ਚਿਰ ਬਾਅਦ ਸੱਤ ਸਾਢੇ ਸੱਤ ਵਜੇ ਇਹ ਆਪਣੇ ਐਸ ਐਸ ਪੀ ਸਵਰਨ singh ਘੋਟਣਾ ਆਉਂਦਾ ਦਫ਼ਤਰ ਦੇ ਵਿੱਚ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਉੱਥੇ ਸਿਟੀ ਥਾਣੇ ਸੀ।
ਹਾਂ,
ਉਹਦੇ ਵਿੱਚ S S P Swaran Singh Ghotna, D S P Sodhi, D S P Kamaljit, S I Channan Singh, S I Harbans Singh, S S P Harnek Singh Sran
ਹੂੰ ਉਸ ਵੇਲੇ ਦੇ ਹੂੰ ਹੂੰ
ਉਸ ਵੇਲੇ ਉੱਥੇ ਦਫ਼ਤਰ ਦੇ ਵਿੱਚ ਸੀਗੇ। ਇਹਨਾਂ ਨੇ ਵੀ ਪੈਗ ਸ਼ੈਗ ਲਾਇਆ ਉੱਥੇ, ਕਿਉਂ ਜਦੋਂ ਕੋਈ ਇਹੋ ਜਿਹਾ ਜੁਰਮ ਕਰਦੇ ਸੀ ਸ਼ਰਾਬ ਦੇ ਰੱਜੇ ਵੀ ਹੁੰਦੇ ਸੀ।
ਹੂੰ।
ਘੋਟਣਾ ਫਿਰ ਦਫ਼ਤਰੋਂ ਨਿਕਲ ਕੇ ਜਦੋਂ ਬਰਾਂਡੇ ਵੱਲ ਆਇਆ ਨਾ, ਉਹਨੇ ਵੇਖਿਆ ਵੀ ਇਹਦੇ ਥੱਲੇ ਗੱਦਾ ਵੀ ਵਿਛਾਇਆ ਹੋਇਆ, ਹੀਟਰ ਵੀ ਲਾਇਆ, ਕੰਬਲ ਵੀ ਦਿੱਤਾ ਉੱਤੇ। ਇਹਨੇ ਗੁਰਮੀਤ singh ਨੂੰ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਉਹਦੇ ਉੱਤੋਂ ਕੰਬਲ ਲਾਹ ਕੇ ਸੁੱਟ ਦਿੱਤਾ, ਹੀਟਰ ਨੂੰ ਕਿੱਕ ਮਾਰਤੀ। ਉੱਥੋਂ ਉੱਠ ਕੇ ਫਿਰ ਇਹ ਦਫ਼ਤਰ ਦੇ ਵਿੱਚ ਆ ਗਏ। ਇਹ ਫਿਰ ਸਵਰਨ singh ਨਾਲ ਘੋਟਣਾ ਉੱਚੀ ਦੇਣੇ ਕਹਿੰਦਾ ਕਹਿੰਦਾ ਵੀ ਹੁਣ ਇਹਦੇ ਗੋਲੀ ਮਾਰ ਦਿਓ। ਇੱਕ ਅਫਸਰ ਕਹਿੰਦਾ ਵੀ ਜਰਨੈਲ ਦੇ ਜਰਨੈਲ ਹੀ ਗੋਲੀ ਮਾਰ ਸਕਦਾ। ਉਹ ਕਹਿੰਦਾ ਲਿਆਓ ਫਿਰ ਮੈਂ ਮਾਰ ਦਿੰਦਾ। ਉਹਨੇ ਕਿਸੇ ਦਾ ਪਿਸਤੌਲ ਅੰਦਰੋਂ ਲੈ ਕੇ ਕਿਸੇ ਅਫਸਰ ਦਾ ਤੇ ਬਾਰਾਂ 'ਚ ਖੜ ਕੇ ਤੇ ਭਾਈ ਸਾਹਿਬ ਨੂੰ ਗੋਲੀ ਮਾਰਤੀ।
ਇਹ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ ਜਿਹੜੇ ਪ੍ਰਤੱਖਦਰਸ਼ੀ ਨੇ ਜਾਂ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਜਾ ਰਿਹਾ ਹੈ। ਇਸ ਸਭ ਦੇ ਵਿਚਾਲੇ ਅਕਾਲੀ ਦਲ ਦਾ ਇਲਜ਼ਾਮ ਹੈ ਕਿ ਬਿਨਾਂ ਤੱਥਾਂ ਨੂੰ ਜਾਣੇ ਵਿਰੋਧੀ ਅਤੇ ਕੁਝ ਹਿਊਮਨ ਰਾਈਟਸ ਦੇ ਨਾਲ ਜੁੜੇ ਲੋਕ ਅਕਾਲੀ ਦਲ ਨੂੰ ਨਿਸ਼ਾਨਾ ਬਣਾ ਰਹੇ ਨੇ।
ਉਹ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੇ ਇਹਨਾਂ ਦੇ ਕਹਿਣ ਤੇ ਨਿਯੁਕਤ ਕੀਤਾ ਗਿਆ ਸੀ, ਉਸ ਬੀਪੀ ਤਿਵਾੜੀ ਦੀ ਰਿਪੋਰਟ ਦਾ ਮੈਂ ਤੁਹਾਨੂੰ ਸਿੱਟਾ ਅੱਜ ਸੰਗਤ ਨੂੰ ਪੜ੍ਹ ਕੇ ਦੱਸਣਾ ਚਾਹਣਾ ਤਾਂ ਕਿ ਤੁਹਾਡੇ ਮਨ ਦੇ ਵਿੱਚ ਇਹ ਸਪਸ਼ਟ ਹੋਵੇ, ਇਹ ਕਲੈਰਿਟੀ ਹੋਵੇ ਕਿ ਇਹ ਜਿਹੜੀ ਰਿਪੋਰਟ ਦਾ ਇੰਨਾ ਰੌਲਾ ਇਹਨਾਂ ਨੇ ਪਾਇਆ, ਉਹ ਰਿਪੋਰਟ ਦੇ ਵਿੱਚ ਲਿਖਿਆ ਕੀ ਤੇ ਉਹ ਰਿਪੋਰਟ ਲਾਗੂ ਕਿਉਂ ਨਹੀਂ ਹੋਈ ਅਜੇ ਤੱਕ। ਮੈਂ ਸਿੱਟਾ ਤੁਹਾਨੂੰ ਪੜ੍ਹ ਦਿਆਂ। ਬੀਪੀ ਤਿਵਾੜੀ ਅਖੀਰ ਚ ਆਪਦੀ ਰਿਪੋਰਟ 'ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ? ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ gurdev singh kaunke ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮੈਂ ਦੁਬਾਰਾ ਇੱਕ ਵਾਰੀ ਪੜ੍ਹ ਦਿਆਂ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ gurdev singh kaunke ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ Darshan Singh ਹੈ, ਜਿਸਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ। ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ ਬੀਪੀ ਤਿਵਾੜੀ ਨੇ ਤਾਂ ਉਹ ਗਵਾਹੀ ਝੁਠਲਾਤੇ, ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੇ ਇਹ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਸਾਹਿਬ ਨੂੰ ਮਾਰ ਕੁੱਟ ਕੇ ਮਾਰ ਦਿੱਤਾ। ਅੱਗੇ ਕੀ ਲਿਖਦਾ? ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਹੁਣ ਕੀ ਇਹ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਹੇ ਬਾਦਲ ਸਾਹਿਬ, ਇਹ ਰਿਪੋਰਟ ਲਾਗੂ ਕਰਦੇ? ਸਾਰੇ ਪੰਜਾਬ ਨੂੰ ਪਤਾ ਸੀ, ਉੱਥੇ ਧਰਨੇ ਲਾਏ ਗਏ ਸੀ, ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਸੀ, ਭਾਈ ਸਾਹਿਬ ਦਾ ਭੋਗ ਸਮਾਗਮ ਹੋ ਗਿਆ ਸੀ ਤੇ ਬੀਪੀ ਤਿਵਾੜੀ ਕਹਿੰਦਾ ਜੀ ਕਿ ਉਹਨਾਂ ਨੂੰ ਤਾਂ ਮਾਰਿਆ ਹੀ ਨਹੀਂ।
ਹੁਣ ਸਵਾਲ ਜ਼ਰੂਰ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਆਖਿਰ ਸੱਚ ਕਦੋਂ ਸਾਹਮਣੇ ਆਏਗਾ ਕਿ ਕੀ ਹੋਇਆ gurdev singh kaunke ਦੇ ਨਾਲ ਉੱਨੀ ਸੌ ਬਾਨਵੇਂ ਤੇ ਉੱਨੀ ਸੌ ਤਰਾਨਵੇਂ ਦੇ ਵਿੱਚ, ਕਹਿੰਦੇ ਜਾਂਚ ਦਾ ਵਿਸ਼ਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਇਸ ਮੁੱਦੇ ਦੇ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ ਅਸੀਂ। ਸਰਬੱਤ ਖਾਲਸਾ ਉਸ ਸਮੇਂ ਸੱਦਿਆ ਗਿਆ ਸੀ ਤੇ ਸਰਬੱਤ ਖਾਲਸਾ ਦੇ ਵੱਲੋਂ ਹੀ gurdev singh kaunke ਨੂੰ ਜਥੇਦਾਰ ਕਾਰਜਕਾਰੀ ਲਗਾਇਆ ਗਿਆ ਸੀ ਤੇ ਅਸੀਂ ਇਸ ਕਰਕੇ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਪੁੱਛ ਰਹੇ ਹਾਂ। ਸਵਾਲ ਕੀ ਸਰਬੱਤ ਖਾਲਸਾ ਦੇ ਵੱਲੋਂ ਥਾਪੇ ਗਏ ਪਹਿਲੇ ਜਥੇਦਾਰ ਕੌਣ ਸਨ? ਚਾਰ ਆਪਸ਼ਨਸ ਤੁਹਾਡੇ ਸਾਹਮਣੇ, A Darbara Singh, B Kapoor Singh Virk, option C Phula Singh ਜਾਂ ਆਪਸ਼ਨ ਡੀ ਮਨੀ singh. ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ।
ਉਧਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ singh ਦੇ ਭਰਾ ਨੂੰ ਪੰਜਾਬ ਪੁਲਿਸ ਨੇ ਦਿੱਲੀ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ ਹੈ। ਅਤੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਉਸ ਵੇਲੇ ਸਟੇਸ਼ਨ ਤੇ ਰੋਕਿਆ ਗਿਆ ਜਦੋਂ ਉਹ ਨਾਂਦੇੜ ਸਾਹਿਬ ਤੋਂ ਦਰਸ਼ਨ ਕਰਕੇ ਪਰਤ ਰਹੇ ਸਨ। ਇਸ ਮੌਕੇ ਪਰਿਵਾਰ ਦੀ ਪੁਲਿਸ ਦੇ ਨਾਲ ਗੱਲਬਾਤ ਹੋਈ ਤਾਂ ਪੁਲਿਸ ਨੇ ਦਾਅਵਾ ਕੀਤਾ ਕਿ ਅਦਾਲਤ ਦੇ ਆਦੇਸ਼ ਦੇ ਉੱਤੇ ਕਾਰਵਾਈ ਹੋਈ ਹੈ।
ਸਭ ਲੀਗਲ ਵਰਕ ਹੋਏਗਾ ਜੀ, ਪ੍ਰੋਪਰ ਲੀਗਲ ਤਰੀਕੇ ਨਾਲ ਜਾਏਗਾ, ਕੋਈ ਦਿੱਕਤ ਨਹੀਂ।
ਅਸੀਂ ਤਾਂ ਲੀਗਲ ਪ੍ਰੋਪਰ ਤਰੀਕੇ ਨਾਲ ਲੈ ਕੇ ਜਾਵਾਂਗੇ।
ਪਰਿਵਾਰ ਨੇ ਖਦਸ਼ਾ ਪ੍ਰਗਟਾਇਆ ਕਿ ਉਹਨਾਂ ਦੇ ਨਾਲ ਧੱਕਾ ਹੋ ਸਕਦਾ ਹੈ। ਇਸ ਵਿਚਾਲੇ ਦਿੱਲੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪਰਮਜੀਤ singh ਸਰਨਾ ਵੀ ਮੌਕੇ ਦੇ ਉੱਤੇ ਪਹੁੰਚੇ ਅਤੇ ਪੁਲਿਸ ਨੂੰ ਅਪੀਲ ਕੀਤੀ ਕਿ ਕਿਸੇ ਵੀ ਤਰੀਕੇ ਦੀ ਧੱਕੇਸ਼ਾਹੀ ਨਾ ਕੀਤੀ ਜਾਵੇ।
ਜਿਹੜਾ ਇਨਵੈਸਟੀਗੇਸ਼ਨ ਅਫਸਰ ਆਇਆ ਸੀ ਪੰਜਾਬ ਚੋਂ, ਉਹਦੇ ਕੋਲੋਂ ਲਿਖ ਕੇ ਲੈ ਲਿਆ ਬਈ ਇਹਦੇ ਕੋਲੋਂ ਕੋਈ ਚੀਜ਼ ਨਹੀਂ ਮਿਲ ਬਰਾਮਦ ਹੋਈ ਕਿਸੇ ਕਿਸਮ ਦੀ, ਨਾ ਕੋਈ ਹਥਿਆਰ, ਨਾ ਕੋਈ ਕਿਸੇ ਕਿਸੇ ਚੂਰਨ, ਨਾ ਲੈਣੀ ਨਾ ਦੇਣੀ।
ਅੰਮ੍ਰਿਤਪਾਲ ਦੇ ਪਰਿਵਾਰ ਦਾ ਸਵਾਲ ਸੀ ਕਿ ਦਸ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਹੀ ਰਹਿ ਰਹੇ ਸਨ ਤਾਂ ਹੁਣ ਨਾਂਦੇੜ ਸਾਹਿਬ ਤੋਂ ਵਾਪਸੀ ਦੇ ਸਮੇਂ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਕੀਤੀ ਗਈ?
ਤੂੰ ਸਾਨੂੰ ਲਿਖ ਕੇ ਦੇ ਦੇ ਵੀ ਅਸੀਂ ਇਹਨਾਂ ਦੇ ਹੈਂਡ
ਸਵਾਲ ਤਾਂ ਜ਼ਰੂਰ ਹੈ ਕਿ ਦਿੱਲੀ ਤੋਂ ਕਿਉਂ ਗ੍ਰਿਫਤਾਰ ਉਹਨਾਂ ਨੂੰ ਕੀਤਾ ਗਿਆ ਹੈ। ਖੈਰ, ਜਦੋਂ ਪੰਜਾਬ ਦੇ ਵਿੱਚ ਮਾਮਲਾ ਹੋਵੇ, ਅਸਮ ਦੇ ਵਿੱਚ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਹੋਵੇ ਤੇ ਗ੍ਰਿਫਤਾਰੀ ਦਿੱਲੀ ਤੋਂ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਮੋਹਾਲੀ ਦੇ ਵਿੱਚ ਬਟਾਲਾ ਪੁਲਿਸ ਦੇ ਨਾਲ ਮਿਲ ਕੇ ਮੋਹਾਲੀ ਪੁਲਿਸ ਨੇ ਦਹਿਸ਼ਤਗਰਦ ਰਿੰਦਾ ਦੇ ਸਹਿਯੋਗੀ ਨੂੰ ਐਨਕਾਊਂਟਰ 'ਚ ਗ੍ਰਿਫਤਾਰ ਕੀਤਾ ਹੈ ਅਤੇ ਗ੍ਰਿਫਤਾਰ ਕੀਤੇ ਗਏ ਸ਼ਖਸ ਦਾ ਨਾਮ ਸ਼ਰਨਜੀਤ singh ਸਨੀ ਦੱਸਿਆ ਜਾ ਰਿਹਾ ਹੈ, ਜਿਸ ਦੇ ਦੋ ਸਾਥੀਆਂ ਨੂੰ ਬੀਤੇ ਦਿਨ ਹੀ ਪੁਲਿਸ ਨੇ ਕਾਬੂ ਕੀਤਾ ਸੀ। ਹਰਵਿੰਦਰ ਪਾਸੀ ਦੇ ਜ਼ਰੀਏ ਸਨੀ ਨਾਮ ਦਾ ਇਹ ਸ਼ਖਸ ਰਿੰਦਾ ਦੇ ਸੰਪਰਕ ਦੇ ਵਿੱਚ ਸੀ ਅਤੇ ਸਰਹੱਦ ਪਾਰ ਤੋਂ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਦੇ ਵਿੱਚ ਵੀ ਸ਼ਾਮਲ ਹੋਣ ਦੇ ਇਲਜ਼ਾਮ ਨੇ।
ਇਹ ਫਿਲਹਾਲ ਡਾਇਰੈਕਟ ਜਿਹੜਾ ਕਨੈਕਸ਼ਨ ਹੈ, ਹੈਪੀ ਪਾਸੀਆਂ ਜਿਹੜਾ ਨਾਮ ਦਾ ਵਿਅਕਤੀ ਜਿਹੜਾ ਬਾਹਰ ਬੈਠਾ, ਉਹਦੇ ਨਾਲ ਸਾਹਮਣੇ ਆ ਰਹੇ ਨੇ। ਇਹ ਮੇਨ ਬੰਦਾ ਸੀਗਾ ਜਿਹੜਾ ਵੈਪਨ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਸੀ। ਜਿਹੜਾ ਇਸ 'ਚ ਕੱਲ ਮੇਨ ਬੰਦਾ ਸੀਗਾ ਜਿਹੜਾ ਕੱਲ ਅਰੈਸਟ ਹੋਇਆ, ਕਰਨ ਏਲੀਅਸ ਗੁੱਜਰਪੁਰੀਆ ਨਾਮ ਦਾ ਵਿਅਕਤੀ ਹੈ। ਉਹ ਜਿਹੜਾ ਹੈਗਾ ਉਹ ਬੇਰੀ ਇਹਨਾਂ ਦੇ ਹਥਿਆਰਾਂ ਦੀ ਸਪਲਾਈ ਦੇ ਵਿੱਚ ਇਹਨਾਂ ਦੀ ਹੈਲਪ ਕਰਦਾ, ਇਹਨਾਂ ਨੂੰ ਲੌਜਿਸਟਿਕ ਸਪੋਰਟ ਇਹਦੇ ਵਿੱਚ ਪ੍ਰੋਵਾਈਡ ਕਰਦਾ ਹੈ।
ਮੋਹਾਲੀ ਦੇ ਵਿੱਚ ਬਲੌਂਗੀ ਦੀ ਗਊਸ਼ਾਲਾ ਦੇ ਨੇੜੇ ਪੁਲਿਸ ਦੀ ਸ਼ਰਨਜੀਤ ਦੇ ਨਾਲ ਮੁੱਠਭੇੜ ਹੋਈ ਅਤੇ ਸ਼ਰਨਜੀਤ ਉਰਫ ਸਨੀ ਦੀ ਲੱਤ ਦੇ ਵਿੱਚ ਗੋਲੀ ਵੱਜਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਮੁਲਜ਼ਮ ਹਥਿਆਰ ਅਤੇ ਨਸ਼ੇ ਦੀ ਤਸਕਰੀ ਦੇ ਕਈ ਮਾਮਲਿਆਂ 'ਚ ਨਾਮਜ਼ਦ ਹੈ ਔਰ ਪੁਲਿਸ ਨੂੰ ਉਮੀਦ ਹੈ ਕਿ ਹੋਰ ਵੀ ਕਈ ਅਹਿਮ ਖੁਲਾਸੇ ਇਸ ਤੋਂ ਪੁੱਛਗਿੱਛ ਦੇ ਦੌਰਾਨ ਹੋ ਸਕਦੇ ਨੇ। ਇਸ ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਦਿਨ ਦੀ, ਉਸ ਦਾ ਰੁਖ ਕਰਦੇ ਹਾਂ, ਦਿਵਿਆ ਪਾਹੂਜਾ ਦੇ ਨਾਲ ਜੁੜੀ ਹੋਈ ਹੈ। ਗੁਰੂਗ੍ਰਾਮ ਦੇ ਵਿੱਚ ਦਿਵਿਆ ਪਾਹੂਜਾ ਦਾ ਕਤਲ ਹੋਇਆ ਤੇ ਪਟਿਆਲਾ ਦੇ ਨਾਲ ਉਸ ਦਾ ਕਨੈਕਸ਼ਨ ਜੁੜਦਾ ਹੋਇਆ ਨਜ਼ਰ ਆਇਆ ਹੈ। ਜਿਸ ਕਾਰ ਦੇ ਨਾਲ ਲਾਸ਼ ਨੂੰ ਲਿਜਾਇਆ ਗਿਆ ਸੀ, ਉਹ ਪਟਿਆਲਾ ਤੋਂ ਬਰਾਮਦ ਹੋਈ। ਤਾਂ ਪਟਿਆਲਾ ਬੱਸ ਸਟੈਂਡ ਤੋਂ B M W ਕਾਰ ਨੂੰ ਬਰਾਮਦ ਕੀਤਾ ਗਿਆ ਤੇ ਪੁਲਿਸ ਨੇ B M W ਕਾਰ ਨੂੰ ਖੁਲਵਾਇਆ ਵੀ, ਕਿਉਂਕਿ ਬੰਦ ਸੀ ਕਾਰ ਔਰ ਪੁਲਿਸ ਨੂੰ ਕਾਰ ਦੇ ਵਿੱਚੋਂ ਕੁਝ ਵੀ ਅਹਿਮ ਸੁਰਾਗ ਨਹੀਂ ਮਿਲਿਆ। ਦਿਵਿਆ ਦੀ ਲਾਸ਼ ਦਾ ਅਜੇ ਤੱਕ ਵੀ ਪਤਾ ਨਹੀਂ ਲੱਗ ਸਕਿਆ। B M W ਕਾਰ ਦੇ ਵਿੱਚ ਹੀ ਮੁਲਜ਼ਮ ਲਾਸ਼ ਨੂੰ ਲੈ ਕੇ ਗਏ ਸੀ। ਗੁਰੂਗ੍ਰਾਮ ਦੇ ਵਿੱਚ ਦਿਵਿਆ ਪਾਹੂਜਾ ਦਾ ਕਤਲ ਹੋਇਆ। ਗੈਂਗਸਟਰ ਸੰਦੀਪ ਗਡੌਲੀ ਦੀ ਗਰਲਫ੍ਰੈਂਡ ਸੀ ਦਿਵਿਆ ਪਾਹੂਜਾ। ਕਾਬਲੇ ਗੌਰ ਹੈ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਗੈਂਗਸਟਰ ਸੰਦੀਪ ਗਡੋਲੀ ਦਾ ਕਥਿਤ ਐਨਕਾਊਂਟਰ ਮੁੰਬਈ 'ਚ ਹੋਇਆ ਸੀ ਔਰ ਜਦੋਂ ਮੁੰਬਈ ਦੇ ਵਿੱਚ ਐਨਕਾਊਂਟਰ ਹੋਇਆ ਤਾਂ ਉਸ ਸਮੇਂ ਦਿਵਿਆ ਪਾਹੂਜਾ ਗਡੌਲੀ ਦੇ ਨਾਲ ਸੀ।
ਕਈ ਘੰਟਿਆਂ ਦੀ ਜੱਦੋ-ਜਹਿਦ ਤੋਂ ਬਾਅਦ ਪਟਿਆਲਾ ਦੇ ਬੱਸ ਸਟੈਂਡ ਦੇ ਵਿੱਚ ਮਾਡਲ ਦਿਵਿਆ ਪਹੂਜਾ ਦੀ ਲਾਸ਼ ਨੂੰ ਲੈ ਕੇ ਜਾਣ ਵਾਲੀ ਕਾਰ ਨੂੰ ਖੋਲ੍ਹ ਲਿਆ ਗਿਆ। ਮੈਂ ਇਸ ਵੇਲੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿਆਂ ਕਿ ਇਸ ਕਾਰ ਨੂੰ ਹੁਣ ਇੱਥੋਂ ਲਿਜਾਇਆ ਜਾ ਰਿਹਾ ਕ੍ਰੇਨ ਦੀ ਮਦਦ ਦੇ ਨਾਲ, ਕਿਉਂਕਿ ਇਸ ਕਾਰ ਦੀ ਤਲਾਸ਼ੀ ਦੇ ਦੌਰਾਨ ਫਿਲਹਾਲ ਕੋਈ ਐਸਾ ਜਿਹੜਾ ਕਲੂ ਹੈ ਨਹੀਂ ਮਿਲਿਆ, ਪਰ ਪੁਲਿਸ ਹੁਣ ਇਸ ਨੂੰ ਫੋਰੈਂਸਿਕ ਜਾਂਚ ਦੇ ਲਈ ਭੇਜੇਗੀ। ਪੁਲਿਸ ਅਧਿਕਾਰੀਆਂ ਦਾ ਤੁਹਾਨੂੰ ਦੱਸ ਦਈਏ ਕਿ ਪੂਰੀ ਜਿਹੜੀ ਟੀਮ ਹੈ, ਸੁਖ ਅੰਮ੍ਰਿਤਪਾਲ ਸਿੰਘ ਰੰਧਾਵਾ ਨੇ ਜਿਹੜੇ ਡੀਐਸਪੀ ਡੀ ਨੇ, ਹਰਿਆਣੇ ਤੋਂ ਜਿਹੜੀ ਪੁਲਿਸ ਟੀਮ ਆਈ ਸੀ, ਉਹਨਾਂ ਦੇ ਨਾਲ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਅਧਿਕਾਰੀ ਨੇ ਜਿਨ੍ਹਾਂ ਨੇ।
ਉਧਰ ਇਸ ਤੋਂ ਪਹਿਲਾਂ ਜਾਂਚ ਦੇ ਦੌਰਾਨ ਕੁਝ ਹੋਰ ਨਵੇਂ ਖੁਲਾਸੇ ਵੀ ਹੋਏ ਨੇ, ਉਹ ਵੀ ਸਾਹਮਣੇ ਆਏ। ਤੇ ਹਰਿਆਣਾ ਪੁਲਿਸ ਨੂੰ ਬੇਸ਼ੱਕ ਮਾਡਲ ਦਿਵਿਆ ਪਾਹੂਜਾ ਦੀ ਲਾਸ਼ ਤਾਂ ਨਹੀਂ ਮਿਲੀ, ਪਰ ਜਿਸ B M W ਕਾਰ ਦੇ ਵਿੱਚ ਮੁਲਜ਼ਮ ਲਾਸ਼ ਨੂੰ ਲੈ ਕੇ ਗਏ ਸਨ, ਉਹ ਕਾਰ ਪਟਿਆਲਾ ਬੱਸ ਸਟੈਂਡ ਦੇ ਵਿੱਚ ਪਾਰਕਿੰਗ ਏਰੀਆ ਦੇ ਵਿੱਚੋਂ ਬਰਾਮਦ ਕਰ ਲਈ ਗਈ।
ਜੀ ਬਿਲਕੁਲ, ਗੁੜਗਾਉਂ ਟੀਮ ਵੀ ਇੱਥੇ ਸਿੰਸ ਗੱਡੀ ਨੂੰ ਟਰੈਕ ਕਰ ਰਹੀ ਸੀ ਕੱਲ੍ਹ ਦੀ, ਤੇ ਉਹ ਵੀ ਇੱਥੇ ਆਈ ਹੋਈ ਹੈ ਤੇ ਅਸੀਂ ਹੁਣ ਫਰਦਰ ਇਨਵੈਸਟੀਗੇਟ ਕਰਾਂਗੇ ਵੀ ਕੌਣ ਖੜੀ ਕਰਕੇ ਗਿਆ, ਕਿੱਧਰ ਨੂੰ ਗਿਆ।
ਗੈਂਗਸਟਰ ਸੰਦੀਪ ਗਡੌਲੀ ਦੀ ਗਰਲਫ੍ਰੈਂਡ ਦਿਵਿਆ ਪਾਹੂਜਾ ਦਾ ਕਤਲ ਗੁਰੂਗ੍ਰਾਮ ਦੇ ਸਿਟੀ ਪੁਆਇੰਟ ਹੋਟਲ ਦੇ ਵਿੱਚ ਹੋਇਆ ਸੀ। ਹੋਟਲ ਦੇ ਅੰਦਰ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ। ਦਿਵਿਆ ਹੋਟਲ ਦੇ ਰਿਸੈਪਸ਼ਨ ਦੇ ਉੱਤੇ ਨਜ਼ਰ ਆਈ। ਦਿਵਿਆ ਦੀ ਲਾਸ਼ ਲੈ ਕੇ ਜਾਂਦੇ ਮੁਲਜ਼ਮ ਵੀ ਨਜ਼ਰ ਆਉਂਦੇ ਨੇ। ਪੁਲਿਸ ਨੇ ਇਸ ਮਾਮਲੇ 'ਚ ਹੋਟਲ ਦੇ ਮਾਲਕ ਅਭਿਜੀਤ singh, ਹੇਮਰਾਜ ਅਤੇ ਓਮ ਪ੍ਰਕਾਸ਼ ਨੂੰ ਗ੍ਰਿਫਤਾਰ ਕੀਤਾ ਹੈ।
अभी तक ये हालात तो ये सीधा सीधा जो पैसे मांगने का ही मामला है, जिसको हम कहेंगे कि extortion, some sort of extortion.
Police ਦੇ ਮੁਤਾਬਿਕ ਹੋਟਲ ਮਾਲਕ ਅਭਿਜੀਤ ਨੇ ਦਿਵਿਆ ਦੀ ਲਾਸ਼ ਨੂੰ ਠਿਕਾਣੇ ਲਗਾਉਣ ਦੇ ਲਈ ਆਪਣੇ ਦੋ ਸਾਥੀਆਂ ਨੂੰ ਦਸ ਲੱਖ ਰੁਪਏ ਦਿੱਤੇ। ਪੁੱਛਗਿੱਛ ਦੇ ਵਿੱਚ ਮੁਲਜ਼ਮਾਂ ਨੇ ਖੁਲਾਸਾ ਕੀਤਾ ਕਿ ਦਿਵਿਆ ਪਾਹੂਜਾ ਆਪਣੇ ਜਾਲ ਦੇ ਵਿੱਚ ਫਸਾ ਕੇ ਲੋਕਾਂ ਤੋਂ ਪੈਸੇ ਠੱਗਦੀ ਸੀ। ਉਧਰ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਅੰਦਰੋਂ ਇੱਕ ਵੀਡੀਓ ਬਾਹਰ ਆਇਆ, ਜਿਸ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ ਅਤੇ ਸਵਾਲ ਚੁੱਕੇ ਜਾਣ ਦੀ ਵਜ੍ਹਾ ਹੈ ਇਹ ਜਸ਼ਨ ਜੋ ਜੇਲ੍ਹ ਦੇ ਅੰਦਰ ਹਵਾਲਾਤੀ ਮਨਾ ਰਹੇ ਨੇ। ਇਹ ਪਾਰਟੀ ਚੱਲ ਰਹੀ ਹੈ ਜਨਮ ਦਿਨ ਦੀ, ਜਨਮ ਦਿਨ ਮਣੀ ਰਾਣਾ ਨਾਮ ਦੇ ਹਵਾਲਾਤੀ ਦਾ, ਜਿਸ ਦੇ ਲਈ ਬਾਕੀ ਹਵਾਲਾਤੀ ਬਰਥਡੇ ਵਿਸ਼ੇਸ ਵੀ ਦੇ ਰਹੇ ਨੇ। ਪਰ ਮਸਲਾ ਸਿਰਫ ਇੰਨਾ ਨਹੀਂ, ਸਗੋਂ ਸਵਾਲ ਇਸ ਗੱਲ ਨੂੰ ਲੈ ਕੇ ਹੈ ਕਿ ਜੇਲ੍ਹ ਦੇ ਅੰਦਰ ਤਾਂ ਫੋਨ ਜਾ ਹੀ ਨਹੀਂ ਸਕਦੇ, ਪਰ ਇੱਥੇ ਤਾਂ ਫੋਨ ਦੇ ਜ਼ਰੀਏ ਵੀਡੀਓ ਬਣਾਈ ਜਾ ਰਹੀ ਹੈ ਅਤੇ ਨਾ ਸਿਰਫ ਵੀਡੀਓ ਬਣਾਈ ਜਾ ਰਹੀ ਹੈ ਬਲਕਿ ਬਾਹਰ ਵੀ ਆਈ। ਹਾਲਾਂਕਿ ਜੇਲ੍ਹ ਪ੍ਰਸ਼ਾਸਨ ਇਸ ਮਾਮਲੇ ਤੇ ਚੁੱਪ ਵੱਟੇ ਹੋਏ ਹੈ। ਖੈਰ, ਜਦੋਂ ਜੇਲ੍ਹ ਦੇ ਵਿੱਚ ਪਾਰਟੀ ਕੀਤੀ ਜਾਵੇ, ਬਰਥਡੇ ਪਾਰਟੀ ਹਵਾਲਾਤੀਆਂ ਦੇ ਵੱਲੋਂ ਵੀਡੀਓ ਬਣਾਈ ਜਾਵੇ ਤੇ ਉਸ ਵੀਡੀਓ ਨੂੰ ਜਨਤਕ ਵੀ ਕਰ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਪਟਿਆਲਾ ਦੇ ਸਨੌਰ ਦੇ ਵਿੱਚ ਨਕਾਬਪੋਸ਼ ਬਦਮਾਸ਼ਾਂ ਨੇ ਇੱਕ ਨੌਜਵਾਨ ਦੇ ਉੱਤੇ ਤੇਜ਼ਾਬ ਦੇ ਨਾਲ ਹਮਲਾ ਕਰ ਦਿੱਤਾ।
ਸੀਸੀਟੀਵੀ 'ਚ ਦਿਖਾਈ ਦਿੰਦਾ ਹੈ ਕਿ ਨਿਖਿਲ ਭੱਜਦਾ ਹੋਇਆ ਆ ਰਿਹਾ ਹੈ ਅਤੇ ਦੁਕਾਨ ਦੇ ਬਾਹਰ ਖੜਾ ਹੋ ਜਾਂਦਾ ਹੈ। ਤੇਜ਼ਾਬ ਦੀ ਜਲਨ ਦੇ ਮਾਰੇ ਉਹ ਤੜਫਦਾ ਤੇ ਚੀਖਦਾ ਹੈ। ਇੰਨੇ ਵਿੱਚ ਹੀ ਦੁਕਾਨ ਦੇ ਅੰਦਰ ਤੋਂ ਇੱਕ ਨੌਜਵਾਨ ਪਾਣੀ ਦੀ ਬੋਤਲ ਲੈ ਕੇ ਆਉਂਦਾ ਹੈ ਅਤੇ ਨਿਖਿਲ ਦੇ ਸਿਰ ਦੇ ਉੱਤੇ ਪਾਣੀ ਪਾ ਦਿੰਦਾ ਹੈ, ਜਿਸ ਨੂੰ ਸਿੱਟਦੇ ਹੀ ਨਿਖਿਲ ਦੇ ਕੱਪੜਿਆਂ ਅਤੇ ਸਰੀਰ ਤੋਂ ਧੂੰਆਂ ਨਿਕਲਣਾ ਵੀ ਸ਼ੁਰੂ ਹੋ ਗਿਆ। ਦਰਅਸਲ ਨਿਖਿਲ ਸਵੇਰੇ ਸਵੇਰੇ ਜਦੋਂ ਆਪਣੀ ਦੁਕਾਨ ਖੋਲ ਰਿਹਾ ਸੀ, ਉਸ ਵੇਲੇ ਸਕੂਟੀ ਦੇ ਉੱਤੇ ਆਏ ਤਿੰਨ ਬਦਮਾਸ਼ਾਂ ਨੇ ਉਸ ਦੇ ਉੱਤੇ ਤੇਜ਼ਾਬ ਸੁੱਟ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ। ਦੂਜੀ ਗਲੀ ਦੇ ਵਿੱਚ ਲੱਗੇ ਸੀਸੀਟੀਵੀ ਦੇ ਵਿੱਚ ਭੱਜਦੇ ਹੋਏ ਬਦਮਾਸ਼ ਵੀ ਕੈਦ ਹੋਏ ਨੇ।
ਮੇਰਾ ਨਾਮ ਚਿਰਾਗ ਹੈ, ਮੇਰਾ ਬ੍ਰਦਰ ਐਡਮਿਟ ਹੈ। ਸਵੇਰੇ ਸ਼ਾਪ ਤੇ ਦੋ ਮੁੰਡੇ ਆਏ ਸੀ, ਤੇਜ਼ਾਬ ਸੁੱਟ ਗਏ। ਜੇ ਉਹਦੀ ਅੱਖ ਤੇ ਕੁਝ ਹੋ ਜਾਂਦਾ ਤਾਂ ਕੌਣ ਕਾਰਵਾਈ ਕਰਦਾ? ਠੀਕ ਹੈ, ਜਿਹੜਾ ਵੀ ਬੰਦਾ ਆਏਗਾ, ਜਿਹੜਾ ਵੀ ਮੁਜਰਮ ਹੈ, ਉਹਨੂੰ ਪਲੀਜ਼ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਹਾਲੇ ਸਾਡੇ ਤੇ ਹੋਇਆ, ਨਾਲ ਵੀ ਦੋ ਸ਼ਾਪਸ ਹੈ, ਨਾਲ ਵੀ ਬੱਚੇ ਹੈ, ਜੇ ਉਹਨਾਂ ਤੇ ਪੈ ਜੇ ਤਾਂ ਕੀ ਕਾਰਵਾਈ ਹੈ? ਪੁਲਿਸ ਕਿੱਥੇ ਤੱਕ ਹੈ?
ਪਹਿਲਾਂ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾਵੇ ਜੀ। ਤੇ ਥਾਣੇ ਦੇ ਬਿਲਕੁਲ ਨੇੜੇ ਹੈ ਸਾਡੀ ਦੁਕਾਨ, ਤਿੰਨ ਸੌ ਕਦਮ ਵੀ ਨਹੀਂ ਹੋਣੇ।
ਪੁਲਿਸ ਨਿਖਿਲ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਕਰ ਰਹੀ ਹੈ।
ਵੈਸੇ ਠੀਕ ਆ ਦੇ ਲੈਗ ਤੇ, ਰਾਈਟ ਤੇ ਤੇ ਹੱਥਾਂ ਤੇ ਇੱਕ ਗਰਦਨ ਦੇ ਉੱਪਰ ਅ, ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ ਹੀ ਪਾਇਆ ਭਾਜੀ?
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟਿਆ ਜੀ ਇਹਦੇ?
ਅ, ਤੇਜ਼ਾਬ ਹੀ ਸੀਗਾ ਜੀ।
ਜੀ।
ਤੇ ਸਰ, ਕੋਈ ਜਾਣਕਾਰੀ ਚਾਹੇਗੀ, ਪੁਰਾਣੀ ਰੰਜਿਸ਼ ਹੈ ਕਿ ਕਿਉਂ ਟਾਰਗੇਟ ਕਿਉਂ ਬਣਾਇਆ ਗਿਆ ਮੁੰਡੇ ਨੂੰ?
ਦੇਖੋ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਸ ਸੰਬੰਧੀ, ਜੋ ਵੀ ਸਾਹਮਣੇ ਆਏਗਾ ਜਿਸ ਆਧਾਰ ਨਾਲ ਅਸੀਂ ਕਾਰਵਾਈ ਕਰ।
ਪੀੜਤ ਨੌਜਵਾਨ ਦਾ ਹਸਪਤਾਲ 'ਚ ਇਲਾਜ ਜਾਰੀ ਹੈ। ਫਿਲਹਾਲ ਨਿਖਿਲ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਅੱਗੇ ਵਧਦੇ ਹਾਂ ਤੇ ਵਾਰੀ ਹੈ ਇਤਿਹਾਸ ਦੱਸਣ ਦੀ। ਚਾਰ ਜਨਵਰੀ ਦਾ ਇਤਿਹਾਸ ਕੀ ਹੈ, ਹੁਣ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਚਾਰ ਜਨਵਰੀ ਦਾ ਇਤਿਹਾਸ ਨਿਊਟਨ ਦੇ ਨਾਲ ਜੁੜਿਆ ਹੋਇਆ ਹੈ। ਸੋਲਾਂ ਸੌ ਤਰਤਾਲੀ ਦੇ ਵਿੱਚ ਚਾਰ ਜਨਵਰੀ ਦੇ ਦਿਨ ਆਈਜ਼ੈਕ ਨਿਊਟਨ ਦਾ ਜਨਮ ਹੋਇਆ। ਨਿਊਟਨ ਇੰਗਲੈਂਡ ਦੇ ਇੱਕ ਮਹਾਨ ਵਿਗਿਆਨੀ ਸਨ, ਜਿਨ੍ਹਾਂ ਨੇ ਗੁਰੁਤਵਾਕਰਸ਼ਣ, ਗ੍ਰੈਵਿਟੀ ਦਾ ਨਿਯਮ ਅਤੇ ਲਾਅ ਆਫ ਮੋਸ਼ਨ ਦੀ ਖੋਜ ਕੀਤੀ। ਉਹ ਇੱਕ ਮਹਾਨ ਮੈਥਮੈਟਿਕਸ ਦੇ ਭੌਤਿਕ ਵਿਗਿਆਨੀ, ਜੋਤਿਸ਼ ਵੀ ਸਨ। ਉਹਨਾਂ ਦੇ ਗ੍ਰੈਵਿਟੀ ਦੇ ਸਿਧਾਂਤ ਦੇ ਉੱਤੇ ਆਕਾਸ਼ ਗੰਗਾ ਤੇ ਗ੍ਰਹਿਾਂ ਦੇ ਬਾਰੇ ਵੀ ਜਾਣਕਾਰੀ ਮਿਲੀ। ਉਹਨਾਂ ਦੇ ਮੈਥ ਦੇ ਵਿੱਚ ਇਨਫਿਨੀਟੈਸਿਮਲਸ ਤੇ ਕੈਲਕੂਲਸ ਵੀ ਮਹੱਤਵਪੂਰਨ ਨੇ। ਉਹਨਾਂ ਦੇ ਗ੍ਰੰਥ ਪ੍ਰਿੰਸਪੀਆ ਮੈਥਮੈਟਿਕਾ ਅਤੇ ਆਪਟਿਕਸ ਭੌਤਿਕ ਸ਼ਾਸਤਰ ਦੇ ਵਿੱਚ ਉਹਨਾਂ ਦੇ ਅਹਿਮ ਯੋਗਦਾਨ ਨੂੰ ਦਰਸਾਉਂਦੇ ਨੇ। ਨਿਊਟਨ ਨੂੰ ਅੱਜ ਦੀ ਮਾਡਰਨ ਭੌਤਿਕ ਸ਼ਾਸਤਰ ਦੇ ਪਿਤਾਮਾ ਦੇ ਰੂਪ ਦੇ ਵਿੱਚ ਵੀ ਸਨਮਾਨਿਤ ਜਾਂ ਯਾਦ ਕੀਤਾ ਜਾਂਦਾ ਹੈ। ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਤੁਹਾਨੂੰ ਦਿਖਾਵਾਂਗੇ ਇੱਕ ਜੱਜ ਦੇ ਉੱਤੇ ਇੱਕ ਮੁਲਜ਼ਮ ਨੇ ਅਦਾਲਤ ਦੇ ਅੰਦਰ ਹਮਲਾ ਕਰ ਦਿੱਤਾ, ਉਸ ਦੀਆਂ ਕੁਝ ਤਸਵੀਰਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।